ਜਿੰਨਾ ਮਾਲ ਇਸ ਟਾਈਮ ਲੁੱਟਿਆ ਜਾ ਰਿਹਾ, ਉਹ ਚਰਨ ਸਿੰਘ ਭੁੱਲਰ ਵੇਖਿਆ, ਉਹ ਮੈਂ ਉਹਨੂੰ ਸ਼ਰੀਫ ਹੀ ਸਮਝਦਾ ਨਹੀਂ। ਸੀਰੀਅਸਲੀ ਮੈਂ ਸਮਝਦਾ ਬਾਕੀਆਂ ਨਾਲੋਂ ਥੋੜਾ ਮੋਟਾ ਚੰਗਾ ਹੋਣਾ। ਇਹ ਸ਼ਰੀਫ ਡੀਆਈਜੀ ਦੇ ਘਰੋਂ ਸਾਢੇ ਸੱਤ ਕਰੋੜ ਰੁਪਏ, ਸਾਢੇ ਸੱਤ ਕਰੋੜ ਰੁਪਈਆ ਲੱਭਾ, ਸਾਢੇ ਸੱਤ। ਜਿਹੜਾ ਖੱਬੇ ਸੱਜੇ ਕਿੱਥੇ ਰੱਖਿਆ ਜਾਂ ਕਿਤੇ ਸੰਭਾਲਿਆ ਹੋਣਾ, ਉਹਦੀ ਗੱਲ ਹੀ ਛੱਡੋ। ਢਾਈ ਕਿਲੋ ਸੋਨਾ ਤੇ ਬਾਕੀ ਗੱਲਾਂ ਦੀ ਤੇ ਸਾਡੀ ਲਓ। ਪੰਜਾਹ ਰਜਿਸਟਰੀਆਂ ਨਿਕਲੀਆਂ। ਐਵਰੇਜ ਅੱਜ ਮੈਂ ਪੜ੍ਹ ਰਿਹਾ ਸੀ, ਕਿਸੇ ਆਰਟੀਕਲ ਆਇਆ ਸੀ ਕਿ ਐਵਰੇਜ ਚਾਰ ਪ੍ਰਾਪਰਟੀਆਂ ਵੱਡੀਆਂ, ਮਤਲਬ ਹੈ ਕੋਈ ਪੈਂਤੀ ਚਾਲੀ ਕਿੱਲੇ ਇੱਕ ਪ੍ਰਾਪਰਟੀ ਨੂੰ ਕਹੀਦਾ, ਚਾਰ ਪ੍ਰਾਪਰਟੀਆਂ ਹਰ ਸਾਲ ਉਹ ਖਰੀਦਦਾ ਸੀ ਐਵਰੇਜ ਦੇ ਉੱਤੇ ਚਾਰ। ਸਮਝੋ ਕੋਈ ਪੰਜ ਸੌ ਗਜ਼ ਦਾ ਪਲਾਟ ਲੈ ਲਿਆ ਜਾਂ ਕਦੇ ਕੋਠੀ ਲੈ ਲਈ ਜਾਂ ਪੈਂਤੀ ਚਾਲੀ ਕਿੱਲਿਆਂ ਦਾ ਫਾਰਮ ਲੈ ਲਿਆ। ਹੁਣ ਇਹਨਾਂ ਦਾ ਤੁਸੀਂ ਹਾਲ ਵੇਖੋ, ਅਸੀਂ ਕਹਿੰਦੇ ਆ ਇਹਨਾਂ ਨੂੰ ਹੋਇਆ ਕੀ ਪੁਲਸੀਆਂ ਨੂੰ? ਹੋਣਾ ਇਹ ਹੈ, ਮੈਂ ਪੁਲਿਸ ਫੋਰਸ ਪੰਜਾਬ ਦੀ ਵੇਖੀ ਸਰਦਾਰ ਜੀ, ਜੇ ਇਹਨਾਂ ਨੂੰ ਕਿਸੇ ਥਾਣੇਦਾਰ ਨੂੰ ਕਹੋ ਨਾ ਆਪਣੇ ਬੁੱਢੇ ਦੀ ਦਸਤਾਰ ਲਾਹ ਲਿਆ ਤੇ ਤੈਨੂੰ ਮੈਂ ਥਾਣੇਦਾਰ ਤਾਂ ਲਾਊਂ, ਮੇਰਾ ਕਿ ਅੱਖ ਵੀ ਨਹੀਂ ਫਟਣਗੇ ਬਾਪੂ ਦੀ ਦਸਤਾਰ ਲਾਹ ਲਿਆ। ਤੇ ਬਾਪੂ ਨੂੰ ਬਾਅਦ ਚ ਕਹਿ ਦਿੰਦੇ, ਬਾਪੂ ਤੇਰਾ ਕੀ ਵਿਗੜਿਆ, ਤੈਨੂੰ ਸੌ ਨਵੀਂ ਦਸਤਾਰ ਲੈ ਦੂੰਗਾ ਜੇ ਮੈਂ ਥਾਣੇਦਾਰ ਰਹਿ ਜਾਵਾਂ ਤੇ ਬੱਲੇ ਬੱਲੇ ਹੋ ਜਾਵੇ। ਸਮਝੋ ਇਹ ਬੰਦਿਆਂ ਤੋਂ ਕੀ ਆਸ ਉਮੀਦ ਆਪਾਂ ਕਰ ਸਕਦੇ? ਤੇ ਆਹ ਬੰਦਾ ਕੀ ਲੱਭਿਆ ਭਗਵੰਤ ਜੀ? ਇਹ ਚੀਫ ਮਿਨਿਸਟਰੀ ਦੇ ਕਾਬਿਲ ਹੈ? ਤੁਸੀਂ ਮੈਨੂੰ ਆਪ ਦੱਸੋ। ਬਦਕਿਸਮਤੀ ਵੇਖੋ ਸਾਡੀ, ਕਿੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੇ, ਕਿੱਥੇ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਦੀਆਂ ਗੱਲਾਂ ਕਰਦੇ। ਉਹ ਜਿਸ ਬੰਦੇ ਦੀ ਦਸਤਾਰ ਥੱਲੇ ਕੇਸ ਨਹੀਂ, ਜਿਸ ਬੰਦੇ ਦੇ ਨਾਂ ਵਿੱਚ ਸਿੰਘ ਨਹੀਂ, ਯਾਦਵਿੰਦਰ ਸਿੰਘ ਜੀ, ਇਹ ਮੁੱਖ ਮੰਤਰੀ ਸਾਡਾ ਬਣ ਗਿਆ। ਇਹ ਸੂਬੇ ਚੋਂ ਕੀ ਲੱਭਦੇ ਹੋ ਤੁਸੀਂ? ਨਾ ਇਹ ਸਿੱਖ ਹੈ, ਮੇਰੀ ਗੱਲ ਚੰਗੀ ਤਰ੍ਹਾਂ ਸਮਝ, ਨਾ ਸਿੱਖੀ ਵਿੱਚ ਇਸ ਬੰਦੇ ਦਾ ਵਿਸ਼ਵਾਸ ਹੈ। ਇਹ ਨਾ ਬੇਵਕੂਫ ਬਣਾਉਣਾ ਹੀ ਤੁਹਾਡਾ। ਆ ਕਹਿੰਦੇ ਸੀ ਅਸੀਂ ਜੀ ਜਿਹੜੇ ਸਾਡੇ ਵਾਲੰਟੀਅਰ ਹੋਣਗੇ, ਵਾਲੰਟੀਅਰਾਂ ਦੀ ਜਮਾਤ ਹੈ, ਇਹ ਵਾਲੰਟੀਅਰ ਹੀ ਚਲਾਇਆ ਕਰਨਗੇ, ਪਿੰਡੀ ਦੀਆਂ ਸੱਥਾਂ ਵਿੱਚੋਂ ਸਰਕਾਰ ਚੱਲਿਆ ਕਰੇਗੀ। ਆ ਵਾਲੰਟੀਅਰ ਵੇਖ ਹੀ ਲਿਆ ਜੀ, ਜਦੋਂ ਤੁਹਾਡਾ ਮੌਕਾ ਆਇਆ, ਸੋਹਲ ਸਾਹਿਬ ਵਿਚਾਰੇ ਪਰਮਾਤਮਾ ਨੂੰ ਪਿਆਰੇ ਹੋਏ ਨੇ, ਆਹ ਵਾਲੰਟੀਅਰ ਤੁਹਾਡੇ ਸਾਹਮਣੇ ਆਇਆ। ਅਖਾਣ ਜੀ ਮੇਰੇ ਸਾਹਮਣੇ ਪਾਸੇ ਨਹੀਂ ਤੁਹਾਡਾ ਵਾਲੰਟੀਅਰ ਨਵਾਂ ਜਿਹੜਾ ਪੀ ਕੇ ਰਾਏ ਨੂੰ ਪੁੱਛ ਲਓ ਇਹ ਕਿਹੜੀ ਚੀਜ਼ ਦਾ ਵਾਲੰਟੀਅਰ ਸੀ। ਆਪਾਂ ਅੱਜ ਤਰਨਤਾਰਨ ਨੇ ਫੈਸਲਾ ਕਰ, ਇਹਨਾਂ ਦੇ ਕੈਂਡੀਡੇਟਾਂ ਤੇ ਕਦੀ ਧਿਆਨ ਤੇ ਮਾਰੋ, ਹੈ ਕੌਣ ਨੇ? ਮੇਰੇ ਵੀਰੋ, ਵਿਧਾਨ ਸਭਾ ਐਮਐਲਏ ਨੂੰ ਕਹਿੰਦੇ ਨੇ ਲਾਅ ਮੇਕਰਸ, ਕਾਨੂੰਨ ਬਣਾਉਣ ਵਾਲੇ। ਉਹ ਕਾਨੂੰਨ ਤੋੜਨ ਵਾਸਤੇ ਤੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਨੇ ਦੋ ਹਾਊਸ ਦਿੱਤੇ ਨੇ, ਕਾਨੂੰਨ ਤੋੜਨ ਵਾਲਿਆਂ ਵਾਸਤੇ ਵੱਖਰਾ, ਕਾਨੂੰਨ ਬਣਾਉਣੇ ਵਾਸਤੇ ਵਿਧਾਨ ਸਭਾ।
ਆ ਜਿਹੜੇ ਬੰਦੇ ਖਿਲਾਰੇ, ਇਹਨਾਂ ਨੂੰ ਕਦੀ ਸੋਚੀਏ ਵਿਚਾਰੀਏ ਤੇ ਸਹੀ, ਇਹ ਜਿਹੜੀ ਵੋਟਾਂ ਮੰਗਦੇ, ਕਿਹੜੀ ਗੱਲ ਦੀ ਵੋਟ ਦੇਣੀ? ਜੇ ਇਹ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ, ਆ ਸਰਦਾਰ ਜੀ, ਜੇ ਇਹ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ, ਤੁਸੀਂ ਸੋਚਿਆ ਕਿ ਉੱਥੇ ਸਪੀਕਰ ਕਰੇਗਾ ਕੀ? ਉੱਥੇ ਤਾਂ ਵਿਧਾਨ ਸਭਾ 'ਚ ਰੋਜ਼ ਕੋਈ ਬਹਿਸ ਥੋੜਾ ਹੋਣੀ ਹੈ, ਉੱਥੇ ਤਾਂ ਗੋਲੀ ਚੱਲਿਆ ਕਰਨੀ। ਸਪੀਕਰ ਤੇ ਮੇਰਾ ਖਿਆਲ ਬੁਲਟ ਪ੍ਰੂਫ ਜੈਕਟ ਪਾ ਕੇ ਹੀ ਆਇਆ ਕਰੇਗਾ ਵਿਧਾਨ ਸਭਾ ਹੈ, ਤੇ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚੋਂ ਬੋਲਿਆ ਕਰੇਗਾ। ਕਿਸ ਕਿਸਮ ਦੇ ਲੋਕ ਲੈ ਕੇ ਆਉਂਦੇ ਆ? ਜਿਹੜਾ ਤੀਜਾ ਹੈ ਜੇ, ਇਹ ਤੁਸੀਂ ਵੇਖੋ, ਜੇ ਇਹਦਾ ਹੱਥ ਵਾਸੀ ਚੱਲਿਆ ਤੇ ਅੱਗੇ ਕੀ ਹੋਇਆ ਤਰਨ ਤਾਰਨ? ਬਹੁਤ ਚੰਗਾ ਕੀਤਾ ਹੈ ਯਾਦਵਿੰਦਰ ਸਿੰਘ ਜੀ, ਕੋਈ ਗੱਲ ਨਹੀਂ, ਮਾੜੀ ਗੱਲ ਨਹੀਂ ਹੁੰਦੀ। ਚਾਰ ਕੁ ਸਾਲ ਤੁਸੀਂ ਇਹਨਾਂ 'ਚ ਵੀ ਲਾਏ, ਇਹਨਾਂ 'ਚ ਕੀ ਲੱਭਦੇ ਫਿਰਦੇ ਆ? ਮੈਂ ਬੋਲਦੇ ਕਿ ਸਪੀਚ ਕਿਹਾ ਸੀ ਉਹ ਚੀਫ ਮਿਨਿਸਟਰ ਸਾਹਿਬ, ਚੀਫ ਮਿਨਿਸਟਰ ਰਿਲੀਫ ਫੰਡ ਹੁੰਦਾ ਆਲਰੇਡੀ, ਜੇ ਕਿਸੇ ਨੇ ਕੋਈ ਉਹਦੇ ਵਿੱਚ ਪੈਸਾ ਪਾਣਾ ਤੇ ਚੀਫ ਮਿਨਿਸਟਰ ਰਿਲੀਫ ਫੰਡ 'ਚ ਪਾਉਣ 'ਚ ਕੀ ਨੁਕਸਾਨ ਹੈ? ਹਾਂ, ਉਹਦਾ ਤੁਹਾਨੂੰ ਨੁਕਸਾਨ ਦੱਸਣਾ ਚਾਹੁੰਦਾ ਬੇਟਾ, ਉਹ ਦੋ ਮਿੰਟ ਬਸ, ਇਹ ਕੋਈ ਗੱਲ ਨਹੀਂ, ਇਹਨਾਂ ਪਕੌੜੇ ਬਾਅਦ ਚ ਖਵਾਉਂਦੇ, ਕੋਈ ਗੱਲ ਨਹੀਂ, ਇੱਧਰ ਆ, ਕੋਈ ਗੱਲ ਨਹੀਂ। ਮੈਂ ਇਹਨਾਂ ਨੂੰ ਗੱਲ ਕਹੀ, ਚੀਫ ਮਿਨਿਸਟਰ ਰਿਲੀਫ ਫੰਡ ਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨਾਂ ਦੀ ਪੀਐਚਡੀ ਠੱਗਰੀ ਦੀ ਪੀਐਚਡੀ ਹੈ। ਆ ਜਿਹੜਾ ਤੁਹਾਡਾ ਕੇਜਰੀਵਾਲ ਜੇ, ਇਹ ਝੂਠ ਦੀ ਡਬਲ ਪੀਐਚਡੀ, ਜਾਂ ਤੁਹਾਡਾ ਨਾਂ ਸਹੀ, ਇਹਨਾਂ ਦਾ ਸਹੀ ਆ। ਚਲੋ ਓ ਯਾਰ, ਮੈਂ ਤੇ ਗੱਲ ਹੀ ਆਪਣੀ ਪੇਸ਼ ਕਰ ਰਿਹਾ, ਕਹਿਣ ਦਾ ਮਤਲਬ ਮੇਰੀ ਗੱਲ ਤੇ ਸੁਣੀ। ਚਲੋ ਤੁਹਾਡਾ ਨਾਂ ਸਹੀ, ਚਲੋ ਚਲੋ ਨਾਂ ਸਹੀ, ਮੇਰੀ ਗੱਲ ਸੁਣੋ। ਆ ਜਿਹੜਾ ਇਹ ਹੈ ਭਗਵੰਤ, ਇੱਕ ਸਿੰਗਲ ਪੀਐਚਡੀ। ਦੇਖੋ, ਨਾਂ ਫੰਡ ਦਾ ਰੱਖਿਆ ਰੰਗਲਾ ਪੰਜਾਬ। ਮੈਂ ਕਿਹਾ ਪੰਜਾਬ ਨੂੰ ਕਰਕੇ ਕੰਗਲਾ ਤੇ ਫੰਡ ਬਣਾ ਲਿਆ ਰੰਗਲਾ, ਚੜ੍ਹਦੀ ਕਲਾ ਫੰਡ ਜੀ। ਮੈਂ ਪੰਜਾਬ ਨੂੰ ਢਹਿੰਦੀ ਕਲਾ ਛੱਡ ਕੇ ਅੱਜ ਬਿਮਾਰੂ ਸੂਬਾ ਕਰ। ਇਹੀ ਕੇਜਰੀਵਾਲ ਕਹਿੰਦੇ, ਚਲੋ ਤੁਹਾਡਾ ਨਾਂ ਸੀ, ਮੈਂ ਫੇਰ ਕਹਿਣ ਲੱਗਾ, ਇਹੀ ਕੇਜਰੀਵਾਲ ਕਹਿੰਦਾ ਮੈਂ ਇੱਕ ਰੁਪਈਆ ਵੀ ਕਰਜ਼ਾ ਨਹੀਂ ਚੁੱਕੂ। ਸਹੀ ਹੈ ਕਿ ਨਹੀਂ ਜੀ? ਇਹਨੇ ਕਿਹਾ ਜੀ ਦੋ ਕਰੋੜ ਦੋ ਦੋ ਕਰੋੜ ਸੱਠ ਲੱਖ ਦਾ ਕਰਜ਼ਾ, ਮੈਂ ਯਕੀਨ ਦਵਾਨਾ ਜੇ ਮੈਂ ਸੌ ਪਰਸੈਂਟ ਮਾਫ ਨਾ ਕਰਿਆ ਤਾਂ ਮੈਂ ਪੰਜਾਹ ਪਰਸੈਂਟ ਤੱਕ ਲਿਆ। ਇਹ ਦੋ ਸੱਠ ਤੋਂ ਇਸ ਟਾਈਮ ਚਾਰ ਵੀਹ ਤੇ ਪਹੁੰਚ ਗਏ, ਤੇ ਜਿੱਦਣ ਤੱਕ ਇਹ ਸਰਕਾਰ ਜਾਣੀ ਸਾਲ ਬਾਅਦ ਇਹ ਪੰਜ ਲੱਖ ਕਰੋੜ ਤੇ ਕਰਜ਼ਾਈ ਛੱਡ। ਜਿੰਨੀਆਂ ਨੌਕਰੀਆਂ ਨੇ ਅਜੇ ਤੱਕ ਆ, ਤੁਸੀਂ ਉਹਦਾ ਮੀਟਰ ਜਾਂ ਕ੍ਰਿਕਟ ਦਾ ਮੀਟਰ ਚੱਲਦਾ ਹੁੰਦਾ ਨਾ, ਹਰ ਓਵਰ ਪਿੱਛੋਂ ਦੋ ਰਨ ਵੱਧ ਗਏ। ਆ ਕਥੂ ਨੰਗਲ ਕੋਈ ਇੱਕ ਵੱਡਾ ਬੋਰਡ ਲਾਇਆ ਨੌਕਰੀਆਂ ਦਾ, ਜਿੰਨੀ ਵਾਰ ਕੋਈ ਦਸਵੇਂ ਦਿਨ ਆਈ ਹੈ, ਜੇ ਚੁਰੰਜਾ ਹਜ਼ਾਰ ਹੁੰਦੀ ਉਹ ਸਤਵੰਜਾ ਹੋ ਜਾਂਦੀ, ਸਤਵੰਜਾ ਤੋਂ ਸੱਠ ਹੋ ਜਾਂਦੀ, ਸੱਠ ਤੋਂ ਬਾਹਠ ਹੋ ਜਾਂਦੀ। ਮੈਂ as leader of the opposition ਇਹਨਾਂ ਨੂੰ ਚੈਲੰਜ ਕੀਤਾ ਕਿ ਭਗਵੰਤ ਮਾਨ ਜੀ, ਇੱਕ ਵਾਈਟ ਪੇਪਰ ਜਾਰੀ ਕਰੋ, ਜਿੰਨੀਆਂ ਨੌਕਰੀਆਂ ਦਿੱਤੀਆਂ, ਬੰਦਿਆਂ ਦਾ ਨਾਮ, ਉਹਨਾਂ ਦੇ ਬਾਪ ਦਾ ਨਾਮ, ਉਹਨਾਂ ਦੇ ਪਿੰਡ ਦਾ ਐਡਰੈਸ, ਕਿਹੜੇ ਮਹਿਕਮੇ 'ਚ ਕਿਹੜੀ ਨੌਕਰੀ ਹੈ, ਕਾਈਂਡਲੀ ਸਾਡੇ ਸਾਹਮਣੇ ਪੇਸ਼ ਕੀਤੀ ਜਾਏ। ਕੋਈ ਪੰਜ ਸੱਤ ਹਜ਼ਾਰ ਤੋਂ ਵੱਧ ਨੌਕਰੀ, ਝੂਠੋ ਝੂਠ ਹੀ ਉਹ ਬੋਰਡ ਤੇ ਆਪਣੇ ਆਪ ਹੀ ਨੰਬਰ ਮੇਰੇ ਖਿਆਲ ਹਫ਼ਤੇ ਦਸ ਚ ਰਾਤ ਨੂੰ ਕਹਿ ਦਿੰਦੇ ਨੇ ਕਿ ਅੱਠ ਨੌ ਸੌ ਹਰ ਹਫ਼ਤੇ ਵਧਾ ਦਿਆ।
ਤੇ ਜਿੰਨੀਆਂ ਭਰਤੀਆਂ ਹੋਈਆਂ, ਅੱਸੀ ਪਰਸੈਂਟ ਭਰਤੀਆਂ ਸਾਰੀਆਂ ਬਾਹਰਲੇ ਸੂਬਿਆਂ ਦੀਆਂ। ਕੋਈ ਹਰਿਆਣੇ ਚੋਂ ਆ ਗਿਆ, ਕੋਈ ਦਿੱਲੀ ਚੋਂ ਆ ਗਿਆ, ਕੋਈ ਰਾਜਸਥਾਨ ਚੋਂ ਆ ਗਿਆ, ਕੋਈ ਕਿਤੋਂ ਆ ਗਿਆ, ਕਿਤੋਂ ਆ ਗਿਆ। ਸਾਰੀ ਸਰਕਾਰ ਦਿੱਲੀਓਂ ਚੱਲਦੀ ਫਿਰ। ਦੋਨੋਂ ਦੋਨੋਂ ਹੱਥੀ ਹੁਣ ਇਹਨਾਂ ਦੀ ਪੁਰਜ਼ੋਰ ਕੋਸ਼ਿਸ਼ ਹੈ ਕਿ ਜੋ ਜੋ ਪੰਜਾਬ ਚ ਰਹਿ ਗਿਆ ਲੁੱਟ ਕੇ। ਆ ਝੋਨਾ ਆ ਰਿਹਾ ਮੰਡੀਆਂ 'ਚ, ਮੇਰਾ ਕੋਈ ਆੜਤੀ ਭਰਾ ਹੈ ਇੱਥੇ ਬੈਠਾ ਜਾਂ ਚਲੋ ਝੋਨਾ ਬੀਜਣ ਵਾਲਾ ਤਾਂ ਕੋਈ ਹੋਣਾ, ਉਹ ਬਾਂਹ ਖੜੀ ਕਰਦੇ ਜਿਹੜਾ ਝੋਨਾ ਬੀਜ। ਹੁਣ ਮੈਨੂੰ ਦੱਸੋ ਕਿ ਦੋ ਸੌ ਤੋਂ ਤਿੰਨ ਸੌ ਰੁਪਏ ਕੁਇੰਟਲ ਪਿੱਛੇ ਹੱਥ ਲਾ ਰਹੇ ਨੇ ਕਿ ਨਹੀਂ? ਗਿੱਲੇ ਤੇ ਝੋਨੇ ਲਾਈ ਜਾਂਦੇ ਨੇ। ਪਿਛਲੇ ਸਾਲ ਵੀ ਹੋਇਆ, ਉਸ ਤੋਂ ਪਿਛਲੇ ਸਾਲਾਂ 'ਚ ਵੀ ਇਹੀ ਹੋਇਆ। ਅਸੀਂ ਓਪਨਲੀ ਚੈਲੰਜ ਕੀਤਾ, ਕਹਿੰਦੇ ਇੱਕ ਰੁਪਈਏ ਦਾ ਕਿਸੇ ਨੂੰ ਕੱਟ ਨਹੀਂ ਲੱਗਣਾ, ਮੁਆਵਜ਼ਾ ਕਿਸੇ ਨੂੰ ਅਜੇ ਤੱਕ ਆਇਆ ਪਿੰਡਾਂ 'ਚ? ਤੁਸੀਂ ਮੈਨੂੰ ਦੱਸੋ, ਕਹਿੰਦਾ ਸੀ ਵੀਹ ਹਜ਼ਾਰ ਤੇ ਤੁਹਾਨੂੰ ਅਸੀਂ ਕਿੱਲੇ ਪਿੱਛੇ ਵੀਹ ਹਜ਼ਾਰ ਮੁਆਵਜ਼ਾ ਤੇ ਉਸੇ ਟਾਈਮ ਆ ਜਾਏਗਾ, ਬਾਕੀ ਗਰਦੌਰੀਆਂ ਤੋਂ ਬਾਅਦ ਤੀਹ ਹਜ਼ਾਰ ਆ ਜਾਏਗਾ। ਇੱਕ ਰੁਪਈਆ ਕਿਸੇ ਨੂੰ। ਤੁਸੀਂ ਕੁਕੜੀਆਂ ਦਾ, ਬੱਕਰੀਆਂ ਦਾ ਤੇ ਕੀ ਦੇਣੇ, ਮੱਝਾਂ ਦਾ, ਗਾਵਾਂ ਦਾ ਅਜੇ ਤੱਕ ਮੁਆਵਜ਼ਾ ਕਿਸੇ ਨੂੰ ਨਹੀਂ ਮਿਲਿਆ। ਸੋ ਮੇਰੀ ਗੁਜ਼ਾਰਿਸ਼ ਇੰਨੀ ਹੈ, ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਵੇਖੋ ਇਸ ਟਾਈਮ ਤਰਨਤਾਰਨ ਅਸੈਂਬਲੀ ਸੀਟ ਨੇ ਇਸ ਗੱਲ ਦਾ ਫੈਸਲਾ ਦੇਣਾ ਤੇ ਫਤਵਾ ਦੇਣਾ ਕਿ ਅਸੀਂ ਦੋ ਹਜ਼ਾਰ ਸਤਾਈ ਚ ਕਿਸ ਕਿਸਮ ਦੀ ਚੋਣ ਚਾਹੁੰਦੇ ਹਾਂ। ਜੇ ਫਤਵਾ ਕਲੀਅਰ ਹੋਏਗਾ ਕਾਂਗਰਸ ਦੇ ਹੱਕ 'ਚ, ਵੇਖੋ ਬੁਰਾ ਨਾ ਮਹਿਸੂਸ ਕਰਿਓ, ਹਰ ਗੱਲ ਨੂੰ ਜਿੱਧਰ ਮਰਜ਼ੀ ਟਵਿਸਟ ਕਰ। ਜੇ ਤਰਨਤਾਰਨ 'ਚ ਅਸੀਂ ਵੀ ਪ੍ਰਭਾਵਿਤ ਹਾਂ ਉਸ ਉਸ ਲੜਾਈ ਦੇ ਵਿੱਚ ਜਿਹੜੀ ਪੰਦਰਾਂ ਸਾਲ ਪੈਂਤੀ ਹਜ਼ਾਰ ਤੋਂ ਵੱਧ ਸ਼ਹਾਦਤਾਂ ਪੰਜਾਬ 'ਚ, ਕੋਈ ਪਰਿਵਾਰ ਇਹੋ ਜਿਹਾ ਨਹੀਂ ਬਚਿਆ ਜਿਹਨੂੰ ਉਹਦਾ ਸੇਕ ਨਾ ਪਹੁੰਚਿਆ, ਕਿਸੇ ਨੂੰ ਵੱਧ ਪਹੁੰਚਿਆ, ਕਿਸੇ ਨੂੰ ਘੱਟ। ਅੱਜ ਫੇਰ ਉਹੀ ਕੰਮ, ਫਿਰੌਤੀਆਂ ਦੇ ਟੈਲੀਫੋਨ, ਫਿਰੌਤੀਆਂ ਦੇ ਚਿੱਠੀਆਂ ਹਰ ਤੀਸਰੇ ਬੰਦੇ ਕੋਲ ਪਹੁੰਚੀਆਂ। ਜੇ ਅਸੀਂ ਆਪਣੇ ਨੌਜਵਾਨ ਬੱਚਿਆਂ ਦਾ ਭਵਿੱਖ, ਆਪਣਾ ਭਵਿੱਖ, ਆਪਣੇ ਪਰਿਵਾਰਾਂ ਦਾ ਭਵਿੱਖ, ਆਪਣੇ ਕਾਰੋਬਾਰ ਭਾਵੇਂ ਛੋਟੇ ਨੇ ਭਾਵੇਂ ਵੱਡੇ ਨੇ, ਜੇ ਚਾਹੁੰਦੇ ਕੋਈ ਸੁਰੱਖਿਅਤ ਰਹਿਣ, ਕੋਈ ਠੋਸ ਲੀਡਰ ਲਿਆਉਣਾ ਪਏਗਾ, ਕੋਈ ਠੋਸ ਪਾਰਟੀ ਨੂੰ ਵੋਟ ਪਾਉਣੀ। ਕਾਂਗਰਸ ਹੀ ਅੱਗੇ ਪੰਜਾਬ ਦੇ ਵਿੱਚ ਗਿੱਧੇ ਤੇ ਭੰਗੜੇ ਪਵਾ ਸਕਦੀ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਸਾਹਿਬ ਯਾਦਵਿੰਦਰ ਸਿੰਘ ਜੀ, ਤੁਸੀਂ ਤੇ ਤੁਹਾਡੇ ਸਾਥੀ ਬੈਠੇ ਨੇ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਫਤਵਾ ਕਾਂਗਰਸ ਦੇ ਹੱਕ ਵਿੱਚ ਦਿਓ। ਕਾਂਗਰਸ ਤਾਂ ਹੀ ਚਾਹੇਗੀ ਇੱਕ ਮਹੀਨੇ ਤੋਂ ਬਾਅਦ ਜੇ ਕਿਸੇ ਨੂੰ ਫਿਰੌਤੀ ਦਾ ਟੈਲੀਫੋਨ ਆਏਗਾ ਤਾਂ ਸਾਨੂੰ ਨੀਵੀਂ ਜਗ੍ਹਾ ਪਾ। ਕਿਸੇ ਨੂੰ ਟੈਲੀਫੋਨ ਆਏਗਾ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੀਦਾ, ਸਾਨੂੰ ਜਿਹੜੀ ਕੀਮਤ ਕਹੋਗੇ ਅਸੀਂ ਅਦਾ ਕਰਾਂਗੇ। ਸਾਨੂੰ ਨਜਿੱਠਣਾ ਇਹਨਾਂ ਦੇ ਵੱਸ ਦੀ ਖੇਡ ਨਹੀਂ, ਇਹਨਾਂ ਦੇ ਤੇ ਕੋਈ ਕਹਿਣੇ ਚ ਹੀ ਹੈ। ਤੋ ਇਸ ਗੱਲ ਕਾਰਨ ਇਹਨਾਂ ਨੂੰ ਬੜਾ ਟਾਈਮ ਆਪਾਂ ਦੇ ਦਿੱਤਾ। ਤੁਸੀਂ ਵੇਖਿਆ ਹੀ ਹੈ ਚੁਰਾਨਵੇਂ ਪਚਾਨਵੇਂ ਇਕੱਠੇ ਹੋਏ ਨੇ, ਇੱਕ ਹੋਰ ਵਧਾ ਦੋਗੇ ਤਾਂ ਕਰੋਗੇ ਕੀ?
ਸਗੋਂ ਇੱਕ ਮੈਸੇਜ ਜਾਣਾ ਚਾਹੀਦਾ ਕਿ ਤਰਨਤਾਰਨ ਦਾ ਜਿਹੜਾ ਇਲੈਕਟੋਰੇਟ ਹੈ, ਤਰਨਤਾਰਨ ਦਾ ਜਿਹੜਾ ਵੋਟਰ ਹੈ, ਬੜਾ ਸੂਝਵਾਨ। ਉਹਨੇ ਸਾਰੇ ਦੇਸ਼ ਨੂੰ ਇੱਥੋਂ ਸੰਦੇਸ਼ ਜਾਣਾ ਕਿ ਅਸੀਂ ਅਮਨ ਤੇ ਸ਼ਾਂਤੀ ਚਾਹੁੰਦੇ। ਸਾਡੀ ਅਗਲੀ ਗੱਲ ਵੀ ਹੈ, ਮੈਂ ਇੱਥੋਂ ਤੱਕ ਨਹੀਂ ਰਹਿੰਦਾ। ਪਰਮਾਤਮਾ ਨੇ ਮਿਹਰ ਕੀਤੀ, ਅਸੀਂ ਇੰਟਰਨੈਸ਼ਨਲ ਬਾਰਡਰ ਜਿਹੜਾ ਏਸ਼ੀਆ ਦੇ ਨਾਲ, ਯੂਰੇਸ਼ੀਆ ਨਾਲ, ਉਹ ਖੁਲਵਾਉਣਾ। ਇਹ ਜਿੰਨਾ ਸਾਡਾ ਰੀਜਨ ਹੈ, ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੱਕ, ਇਹ ਸਾਰਾ ਸਿੰਗਾਪੁਰ ਬਣੇਗਾ। ਆਉਂਦੇ ਟਾਈਮ ਦੇ ਵਿੱਚ ਸਾਰਿਆਂ ਨਾਲੋਂ ਪ੍ਰਫੁੱਲਤ ਰੀਜਨ, ਜਿੱਦਣ ਸਾਡਾ ਇੰਟਰਨੈਸ਼ਨਲ ਬਾਰਡਰ ਖੁੱਲਿਆ, ਸਾਰਿਆਂ ਨਾਲੋਂ ਅਮੀਰ ਰੀਜਨ ਹਿੰਦੁਸਤਾਨ ਦਾ ਇਹ ਸਾਡਾ ਪੰਜਾਬ। ਕਿਸੇ ਲੀਡਰ ਦੀ ਲੋੜ, ਬੰਦੇ ਉਹਦੀ ਲੋੜ ਹੈ ਜਿਹਦੀ ਕੋਈ ਸੋਚ, ਜਿਹਦੀ ਸੋਚ ਹੋਏਗੀ ਸਾਰਾ ਕੰਮ ਹੋ ਜਾਏਗਾ। ਸਰਦਾਰ ਪ੍ਰਤਾਪ ਸਿੰਘ ਅੱਠ ਸਾਲ ਰਹੇ ਨੇ ਮੁੱਖ ਮੰਤਰੀ, ਕੱਲਾ ਮਝੈਲ ਸੀ ਜਿਹਨੂੰ ਮੌਕਾ ਮਿਲਿਆ। ਅੱਠਾਂ ਸਾਲਾਂ ਦੇ ਵਿੱਚ ਇੱਕ ਨੰਬਰ ਦਾ ਸੂਬਾ ਰਿਹਾ। ਉੱਨੀ ਸੌ ਅੱਸੀ ਤੱਕ ਇੱਕ ਰੁਪਏ ਦਾ ਕਰਜ਼ਾ ਨਹੀਂ ਸੀ ਸਾਡੇ ਤੇ। ਸੰਤਾਲੀ ਤੋਂ ਅੱਸੀ ਤੱਕ ਇੱਕ ਰੁਪਏ ਦਾ ਕਰਜ਼ਾ ਨਹੀਂ, ਰੈਵਨਿਊ ਸਰਪਲਸ ਸਟੇਟ ਸੀ। ਕਰਜ਼ਾ ਚੜਿਆ ਪੰਦਰਾਂ ਸਾਲ ਜਦੋਂ ਪੰਜਾਬ ਦੇ ਹਾਲਾਤ ਵੇਖੇ, ਇੰਡਸਟਰੀ ਭੱਜ ਗਈ, ਕਾਰੋਬਾਰ ਭੱਜ ਗਏ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਸਾਰੇ ਵੀਰਾਂ ਨੂੰ, ਜਿਹੜੇ ਕਿਤੇ ਚਲੇ ਵੀ ਗਏ ਨੇ ਯਾਦਵਿੰਦਰ ਸਿੰਘ ਜੀ, ਸਾਰਿਆਂ ਨੂੰ ਇਨ ਟੱਚ, ਸਾਰਿਆਂ ਨੂੰ ਬੇਨਤੀ ਕਰੋ, ਇਹਨਾਂ ਤਿੰਨੋਂ ਜਮਾਤਾਂ ਨੂੰ ਵੋਟ ਪਾਣਾ ਪੰਜਾਬ ਨੂੰ ਉਸੇ ਅੰਧੇਰੇ ਵੱਲ ਧਕੇਲਣਾ ਜਿਹੜਾ ਪੰਦਰਾਂ ਸਾਲ ਅਸੀਂ ਹਾਲਾਤ ਆਪਣੇ ਰਹੇ ਨੇ। ਜੇ ਹਾਲਾਤ ਵਿਗੜੇ, ਮੇਰੀ ਇੱਕ ਵਾਰਨਿੰਗ ਹੋਰ ਸੁਣ ਲਓ, ਮੈਨੂੰ ਪੰਜਾਹ ਸਾਲ ਹੋ ਗਏ ਸਿਆਸਤ, ਸਾਰਿਆਂ ਨਾਲੋਂ ਪੁਰਾਣਾ ਸਿਆਸਤ ਦੇ ਵਿੱਚ ਇਸ ਟਾਈਮ ਪ੍ਰੈਜ਼ੈਂਟ ਲਾਟ ਦੇ ਵਿੱਚੋਂ ਤੁਹਾਡਾ ਦਾਸ ਉੱਨੀ ਸੌ ਅਠੱਤਰ ਦਾ ਮੈਂ ਸ਼ੁਰੂ ਹੋਇਆ। ਜੇ ਹਾਲਾਤ ਇਹੀ ਵਿਗੜੇ ਰਹੇ ਤੇ ਬੀਜੇਪੀ ਜਿਹੜੀ ਹੈ ਉਹ ਪੈਰਾਮਿਲਟਰੀ ਫੋਰਸਸ ਲਿਆਏਗੀ, ਗਵਰਨਰ ਦਾ ਰਾਜ ਲਿਆਏਗੀ, ਜਿਸ ਤਰ੍ਹਾਂ ਪਹਿਲੇ ਹੋ ਰਿਹਾ, ਇਹੀ ਕੰਮ ਹੋਏਗਾ। ਫਤਵਾ ਕਲੀਅਰ ਫਤਵਾ ਹੋਣਾ ਚਾਹੀਦਾ, ਕਲੀਅਰ ਕੱਟ ਫਤਵਾ ਹੋਣਾ ਚਾਹੀਦਾ। ਕੈਂਡੀਡੇਟਾਂ ਵੱਲ ਨਾ ਵੇਖੋ, ਪਾਰਟੀ ਵੱਲ ਵੇਖੋ, ਸੋਚ ਵੱਲ ਵੇਖੋ। ਜੇ ਅਮਨ ਸ਼ਾਂਤੀ ਚਾਹੁੰਦੇ ਆ ਤੇ ਦ੍ਰਿੜਤਾ ਦੇ ਨਾਲ ਇਸ ਇਲੈਕਸ਼ਨ ਨੂੰ ਕਿਸੇ ਕੈਂਡੀਡੇਟ ਦੀ ਇਲੈਕਸ਼ਨ ਨਾ ਸਮਝੋ, ਆਉਣ ਵਾਲੇ ਆਪਣੇ ਨੌਜਵਾਨ ਬੱਚਿਆਂ ਦੀ ਕੋਈ।